ਸ੍ਰੀ ਵਾਹਿਗੁਰੂ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰ। ਜਿਉ ਤੂੰ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਨੋ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਟਕ ਕਨਕ ਜਲ ਤਰੰਗ ਜੈਸਾ। ਜੋ ਪੈ ਹਮ ਨਾ ਪਾਪ ਕਰੰਤਾ, ਅਹਿ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਤੁਮ ਜੋ ਨਾਇਕ ਆਸ਼ੋ ਅੰਤਰ ਜਾਮੀ, ਪ੍ਰਭ ਤੇ ਜਨ ਜਾਨੀ ਜੈ ਜਨ ਤੇ ਸੁਆਮੀ। ਸਰੀਰ ਇਰਾਦੈ ਮੋਕੋ ਵਿਚਾਰ ਦੇਹੋ, ਰਵਿਦਾਸ ਸਮਦਲ ਸਮਝਾਵੈ ਕੋ। ਸਰੀਰ ਇਰਾਦੈ ਮੋਕੋ ਵਿਚਾਰ ਦੇਹੂ, ਰਵਿਦਾਸ ਸਮਦਲ ਸਮਝਾਵੈ ਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਰੂਪ ਸਾਧ ਸੰਗਤ ਜੀ, ਇਹ ਸ਼ਬਦ ਭਗਤ ਰਵਿਦਾਸ ਜੀ ਮਹਾਰਾਜ ਜੀ ਦਾ ਪਵਿੱਤਰ ਮੁਖ ਤੋਂ ਨਿਕਲਿਆ ਇਹ ਵਾਕ। ਇਹ ਸ਼ਬਦ ਦੇ ਵਿੱਚ ਰਵਿਦਾਸ ਭਗਤ ਮਹਾਰਾਜ ਜੀ ਉਪਦੇਸ਼ ਕਰਦੇ ਨੇ ਕਿ ਹੇ ਪ੍ਰਮਾਤਮਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਤੇਰੇ ਤੇ ਮੇਰੇ ਵਿੱਚ ਕੀ ਫਰਕ ਹੈ? ਫਰਕ ਕੋਈ ਨਹੀਂ। ਕਨਕ ਕਟਕ ਜਲ ਤਰੰਗ ਜੈਸਾ। ਕਨਕ ਕਹਿੰਦੇ ਨੇ ਸੋਨੇ ਨੂੰ, ਜਿਵੇਂ ਸੋਨੇ ਦੇ ਕਟਕ ਗਹਿਣੇ ਹੁੰਦੇ ਨੇ, ਜਲ ਤਰੰਗ ਜੈਸਾ, ਜਿਵੇਂ ਜਲ ਦੇ ਉੱਤੇ ਬੁਲਬੁਲਾ ਪੈਦਾ ਹੁੰਦਾ ਹੈ, ਉਸ ਦੇ ਵਿੱਚ ਹੀ ਸਮਾ ਜਾਂਦਾ ਹੈ। ਸੋਨੇ ਦੀ ਡਲੀ ਇੱਕ ਹੈ, ਸੋਨੇ ਦੀ ਡਲੀ ਤੋਂ ਗਹਿਣੇ ਅਨੇਕਾਂ ਨੇ। ਹਾਰ ਹੈ, ਟਿੱਕਾ ਹੈ, ਕੋਕਾ ਹੈ, ਕਾਂਟੇ ਨੇ, ਇਹ ਕਟਕ, ਇਹ ਗਹਿਣੇ। ਜਦੋਂ ਉਹਨਾਂ ਨੂੰ ਢਾਲ ਕੇ ਇੱਕ ਥਾਂ ਇਕੱਠਾ ਕੀਤਾ ਜਾਂਦਾ ਹੈ ਤਾਂ ਉਹ ਸੋਨੇ ਦੀ ਡਲੀ ਬਣ ਜਾਂਦੀ ਹੈ। ਪਰ ਜਿਵੇਂ ਜਲ ਦੇ ਵਿੱਚ ਉਪਜਿਆ ਹੈ ਬੁਲਬੁਲਾ ਤੇ ਫੁੱਟਦਾ ਉਹਦੇ ਵਿੱਚ ਹੀ ਸਮਾ ਜਾਂਦਾ ਹੈ। ਕਿ ਹੇ ਪ੍ਰਮਾਤਮਾ, ਤੂੰ ਫਿਰ ਇਹ ਦੱਸ ਵੀ ਤੇਰੇ ਮੇਰੇ ਵਿੱਚ ਫਰਕ ਵੀ ਕੀ ਹੈ? ਤੂੰ ਸਮੁੰਦਰ ਹੈ ਤੇ ਮੈਂ ਸਮੁੰਦਰ ਦੀ ਲਹਿਰ ਹੈ, ਪਾਣੀ ਰੂਪ ਲਹਿਰ ਹੈ। ਤੇ ਜੋ ਲਹਿਰਾਂ ਉੱਠਦੀਆਂ ਨੇ ਤੇ ਫਿਰ ਉਹ ਲਹਿਰਾਂ ਸਮੁੰਦਰ ਵਿੱਚ ਹੀ ਸਮਾ ਜਾਂਦੀਆਂ ਨੇ। ਲਹਿਰ ਕੋਈ ਛੋਟੀ ਹੁੰਦੀ ਹੈ, ਕੋਈ ਲਹਿਰ ਵੱਡੀ ਹੁੰਦੀ ਹੈ। ਕਈ ਜੀਵ ਪਰਮੇਸ਼ਰ ਤੋਂ ਨਿਕਲੇ ਸਮੁੰਦਰ ਦੇ ਲੈ ਕੇ ਛੋਟੇ ਆਕਾਰ ਦੇ ਨੇ, ਕੋਈ ਵੱਡੇ ਆਕਾਰ ਦੇ ਹੁੰਦੇ ਹੈ। ਸਾਰੀਆਂ ਉਸ ਦੇ ਹੀ ਲਹਿਰਾਂ ਨੇ। ਕਿ ਕਹਿੰਦੇ ਨੇ ਇੱਕ ਮਨੁੱਖ ਤੁਰਿਆ ਆਉਂਦਾ ਸੀ, ਰਵਿਦਾਸ ਭਗਤ ਮਹਾਰਾਜ ਜੀ ਨੇ ਇਹਨਾਂ ਨੂੰ ਭਗਵਾਨ ਸਮਝ ਕੇ ਕਹਿੰਦੇ ਜੱਫੀ ਪਾ ਲਈ। ਜਦੋਂ ਜੱਫੀ ਪਾ ਲਈ, ਉਹਨੇ ਤੋੜ ਕੇ ਪਿੱਛੇ ਛੱਡ ਦਿੱਤਾ। ਕਹਿੰਦੇ ਤੂੰ ਤਾਂ ਚਮਾਰ ਹੈ, ਤੇ ਭਗਤ ਜੀ ਕਹਿਣ ਲੱਗੇ, ਜੇ ਮੈਨੂੰ ਚਮਾਰ ਕਹਿ ਰਹੇ ਆ, ਤੂੰ ਭਗਵਾਨ ਵੀ ਨਹੀਂ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਭਗਵਾਨ ਦੀ ਕੋਈ ਜਾਤ ਪਾਤ ਥੋੜ੍ਹਾ ਹੁੰਦੀ ਹੈ। ਸੰਸਾਰਕ ਤੌਰ ਤੇ ਕੋਈ ਜਾਤ ਬਣ ਗਈ, ਕੋਈ ਕੰਮਾਂ ਦੇ ਸੰਬੰਧਾਂ ਦੇ ਦੇ ਮੁਤਾਬਕ ਜਾਤ ਬਣ ਗਈ ਹੈ, ਪਰ ਨਾਮ ਜਪਣ ਵਾਲੇ ਦੀ ਜੇ ਪਰਮੇਸ਼ਰ ਲੀਨ ਹੋਵੇ ਤਾਂ ਉਹਦੀ ਜਾਤ ਕੋਈ ਨਹੀਂ ਹੁੰਦੀ। ਤੇ ਮੈਂ ਤੈਨੂੰ ਭਗਵਾਨ ਦਾ ਰੂਪ ਸਮਝ ਕੇ ਜੱਫੀ ਪਾਈ ਸੀ, ਤੇ ਤੂੰ ਕਹਿੰਦਾ ਤੂੰ ਤਾਂ ਚਮਾਰ ਹੈ, ਤੇ ਮੈਂ ਆਖਾਂ ਤੂੰ ਭਗਵਾਨ ਵੀ ਨਹੀਂ। ਫਿਰ ਤੇਰੇ ਮੇਰੇ ਦੇ ਵਿੱਚ ਫਰਕ ਕੀ ਹੈ ਪਰਮੇਸ਼ਰਾ? ਸਾਰਾ ਰੂਪ ਉਸੇ ਦਾ ਹੀ ਹੈ। ਕਹਿੰਦੇ ਜੋ ਪੈ ਹਮ ਨਾ ਪਾਪ ਕਰੰਤਾ, ਹੇ ਭਗਵਾਨ, ਜੇ ਕਹਿੰਦੇ ਮੈਂ ਪਾਪ ਨਾ ਕਰਦਾ ਹੁੰਦਾ। ਰਵਿਦਾਸ ਭਗਤ ਜੀ ਸਮਝਾ ਰਹੇ ਨੇ ਸਾਨੂੰ ਪਰਮੇਸ਼ਰ ਬਾਰੇ। ਤੇ ਹੁਣ ਇਹ ਸ਼ਬਦ ਦੇ ਵਿੱਚ ਵਿਚਾਰ ਆਵੇਗੀ ਕਿ ਜੋ ਪੈ ਹਮ ਨਾ ਪਾਪ ਕਰੰਤਾ, ਕਿ ਰਵਿਦਾਸ ਭਗਤ ਜੀ ਪਾਪ ਕਰਦੇ ਹੁੰਦੇ ਸੀ। ਉਹ ਸਮਝਾ ਰਿਹਾ ਹੈ ਆਪ ਨੂੰ ਮੁੱਖ ਰੱਖ ਕੇ। ਕਹਿੰਦੇ ਨੇ ਜੋ ਹਮ ਨਾ ਪਾਪ ਕਰੰਤਾ ਅਹ ਨਤਾ ਪਤਿਤ ਪਾਵਨ ਨਾਮ ਕੈਸੇ ਹੁੰਦਾ। ਐ ਪਰਮੇਸ਼ਰਾ, ਜੇ ਮੈਂ ਪਾਪ ਨਾ ਕਰਦਾ ਹੁੰਦਾ ਫਿਰ ਤਾਂ ਤੈਨੂੰ ਡਿੱਗਿਆ ਹੋਇਆਂ ਨੂੰ, ਪਾਪਿਆਂ ਨੂੰ ਪਵਿੱਤਰ ਕਰਨ ਵਾਲਾ ਕੌਣ ਕਹਿੰਦਾ ਤੇਰੇ ਨਾਮ ਨੂੰ? ਜੋ ਬਾਣੀ ਹੈ ਇਹ ਆਈ ਹੋਈ ਡਿੱਗਿਆ ਹੋਇਆਂ ਨੂੰ, ਪਾਪੀਆਂ ਨੂੰ ਤਾਰਨ ਵਾਸਤੇ। ਜੋ ਬਾਣੀ ਹੈ ਇਹ ਪਰਮੇਸ਼ਰ ਦੇ ਪਾਪਿਆਂ ਨੂੰ ਤਾਰਨ ਵਾਸਤੇ ਹੀ ਆਈ ਹੈ। ਪਰ ਸਾਧ ਸੰਗਤ ਦੇਖੋ, ਆਪਾਂ ਜੋ ਬੈਠੇ ਹਾਂ, ਕੋਈ ਮਨੁੱਖ ਤੁਰਿਆ ਜਾਂਦਾ ਡਿੱਗ ਪਵੇ, ਉਸ ਡਿੱਗੇ ਹੋਏ ਮਨੁੱਖ ਨੂੰ ਤਨ ਕਰਕੇ ਤਾਂ ਚੱਕ ਲਵਾਂਗੇ, ਇਸ ਵਿਚਾਰੇ ਦੇ ਸੱਟ ਨਾ ਵੱਜੀ ਹੋਵੇ, ਉਹ ਚੱਕ ਲਵਾਂਗੇ। ਪਰ ਜਿਹੜਾ ਮਨ ਕਰਕੇ ਡਿੱਗ ਪਿਆ, ਪਾਪਾਂ ਕਰਕੇ ਡਿੱਗ ਪਿਆ, ਉਹਨੂੰ ਕੌਣ ਚੱਕੂ? ਉਹਨੂੰ ਗੁਰੂ ਸਾਹਿਬ ਪਰਮੇਸ਼ਰ ਹੀ ਚੱਕੇਗਾ, ਹੋਰ ਨਹੀਂ ਉਹਨੂੰ ਕੋਈ ਚੱਕ ਸਕਦਾ। ਰਹਾਓ, ਠਹਿਰਾਓ, ਵਿਸਰਾਮ ਦੇ ਕੇ ਅੱਗੇ ਤੁਰਦੇ ਨੇ, ਕਹਿੰਦੇ ਮਹਾਰਾਜ ਜੀ, ਤੁਮ ਜੋ ਨਾਇਕ ਆਛੋ ਅੰਤਰ ਜਾਮੀ, ਪ੍ਰਭ ਤੇ ਜਨ ਜਾਨੀ ਜੈ ਜਨ ਤੇ ਸੁਆਮੀ। ਐ ਮਾਲਿਕ, ਹੇ ਮਾਲਕ, ਤੁਸੀਂ ਜੋ ਅੰਤਰਜਾਮੀ ਹੋ, ਪਰ ਇਹ ਅੰਤਰਜਾਮੀ ਅਕਾਲ ਪੁਰਖ ਹੀ ਹੋ ਸਕਦਾ ਹੈ, ਜੋ ਸਭ ਦੀ ਸ੍ਰਿਸ਼ਟੀ ਦੀਆਂ ਦਿਲਾਂ ਦੀਆਂ ਜਾਣਨ ਵਾਲਾ ਹੈ। ਆੜਾ ਅੰਤਰ ਅੰਤਰ ਦਾ ਅੰਦਰ ਜਾਣਨ ਵਾਲਾ ਕੋਈ ਵੈਦ ਹੈ, ਤਨ ਬਾਰੇ ਜਾਣਦਾ ਹੋਵੇਗਾ, ਕੋਈ ਕੰਨਾਂ ਦਾ ਡਾਕਟਰ ਹੈ, ਕੰਨ ਬਾਰੇ ਜਾਣਦਾ ਹੋਵੇਗਾ, ਕੋਈ ਅੱਖਾਂ ਦਾ ਡਾਕਟਰ ਹੈ, ਅੱਖਾਂ ਬਾਰੇ ਜਾਣਦਾ ਹੋਵੇਗਾ। ਜਿਹੜਾ ਜਿਹੜਾ ਕੋਈ ਕੰਨ ਦਾ ਡਾਕਟਰ ਹੈ, ਅੱਖਾਂ ਬਾਰੇ ਨਹੀਂ ਜਾਣਦਾ। ਜਿਹੜਾ ਅੱਖਾਂ ਦਾ ਡਾਕਟਰ ਹੈ, ਉਹ ਕੰਨਾਂ ਦੇ ਰੋਗ ਬਾਰੇ ਨਹੀਂ ਜਾਣਦਾ। ਜੋ ਤਨ ਦਾ ਜਾਣੂ ਹੈ, ਡਾਕਟਰ ਹੈ, ਉਹ ਫਿਰ ਹੋਰ ਦੂਸਰੇ ਜੋ ਦਿਮਾਗ ਹੈ, ਅੱਖਾਂ ਕੰਨਾਂ ਦੇ ਰੋਗਾਂ ਬਾਰੇ ਨਹੀਂ ਜਾਣਦਾ। ਪਰ ਤੁਮ ਜੋ ਨਾਇਕ ਹੈ ਮਾਲਕਾ ਹੈ, ਅੰਤਰਜਾਮੀ ਹੈ, ਸਭ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ। ਪ੍ਰਭ ਤੇ ਜਨ ਜਾਣੀਜੈ, ਤੈਥੋਂ ਦਾਸ ਜਾਣਿਆ ਜਾਂਦਾ ਹੈ, ਦਾਸ ਤੈਥੋਂ ਜਾਣਿਆ ਜਾਂਦਾ ਹੈ। ਜੇ ਤੂੰ ਨਾ ਹੋਵੇਂ ਫਿਰ ਦਾਸ ਕੌਣ ਕਹੇਗਾ? ਜੇ ਦਾਸ ਨਾ ਹੋਏ ਫਿਰ ਤੈਨੂੰ ਪ੍ਰਭੂ ਕੌਣ ਕਹੇਗਾ? ਸਰੀਰ ਅਰਾਧੈ ਮੋਕ ਵਿਚਾਰ ਦੇਹੂ, ਮੈਨੂੰ ਇਹ ਸਮਝ ਦੇ ਦਿਓ, ਇਹ ਸਮਝਾ ਦਿਓ ਕਿ ਮੈਂ ਸਰੀਰ ਹੈ ਜੋ ਮੇਰਾ ਤੈਨੂੰ ਸਿਮਰੇ, ਤੈਨੂੰ ਅਰਾਧਨਾ ਕਰੇ ਤੇਰੀ। ਰਵਿਦਾਸ ਸਮ ਦਲ ਸਮਝਾਵੇ ਕੋ, ਸਮੂਹ ਦਲਾਂ ਦੇ ਵਿੱਚ ਇੱਕੋ ਜਿਹਾ, ਜੋ ਸਮੂਹ ਸਾਰਿਆਂ ਦੇ ਵਿਆਪਕ ਇੱਕੋ ਜਿਹਾ ਹੈ, ਹੇ ਸਤਿਗੁਰੂ ਮੈਨੂੰ ਸਮਝਾ ਦਿਓ ਕਿ ਮੇਰਾ ਸਰੀਰ ਤੈਨੂੰ ਸਿਮਰਦਾ ਰਹੇ, ਮੈਨੂੰ ਇਹ ਸੁਮੱਤ ਦੇ ਦਿਓ, ਐਸੀ ਵਿਚਾਰ ਦਿਓ, ਐਸਾ ਗਿਆਨ ਬਖਸ਼ੋ ਜਿਸ ਰਾਹੀਂ ਤੈਨੂੰ ਮੈਂ ਸਿਮਰਦਾ ਰਹਾਂ। ਪਰ ਹੇ ਪ੍ਰਮਾਤਮਾ, ਤੇਰੇ ਮੇਰੇ ਦੇ ਵਿੱਚ ਕੋਈ ਅੰਤਰਾ ਤਾਂ ਹੈ ਨਹੀਂ, ਪਰ ਸੰਸਾਰ ਦੇ ਵਿੱਚ ਆ ਕੇ ਵੇਖੋ ਜੋ ਕਿੱਤਾ ਕਰਦਾ ਹੈ ਮਨੁੱਖ, ਕਈ ਤਾਂ ਕਿੱਤਾ ਕਰਦੇ ਹੀ ਕਿੱਤੇ ਨੂੰ ਧੰਦੇ ਹੀ ਬਣਾ ਕੇ ਬਹਿ ਜਾਂਦੇ ਨੇ। ਕਈ ਐਸੇ ਮਹਾਂਪੁਰਸ਼ ਹੁੰਦੇ ਨੇ, ਆਪਦੇ ਕਿੱਤੇ ਨੂੰ ਵੀ ਧਰਮ ਬਣਾ ਲੈਂਦੇ ਹੈ। ਰਵਿਦਾਸ ਭਗਤ ਮਹਾਰਾਜ ਜੀ ਕਹਿੰਦੇ ਨੇ, ਚਮਰਟਾ ਗਾਠ ਨਾ ਜੰਨੀ, ਲੋਕ ਗਠਾਵੇ ਪਨਹੀ, ਰਹਾਉ ਆਰ ਨਹੀਂ ਜੇ ਤੋਪੋ, ਨਹੀਂ ਰਾਂਬੀ ਠਾਉ ਰੋਪੋ, ਲੋਕ ਗਾਂਠ ਗਾਂਠ ਖਰਾ ਬਗੂਚਾ, ਹਉ ਬਿਨ ਗਾਠੇ ਜਾਏ ਪਹੂਚਾ। ਰਵਿਦਾਸ ਜਪੈ RAM ਨਾਮਾ, ਮੋਹਿ ਜਮ ਸਿਉ ਨਾਹੀ ਕੰਮ। ਕੰਮ ਮੇਰਾ ਹੁਣ ਜੰਮਾਂ ਦੇ ਰਸਤੇ, ਜੰਮਾਂ ਦੇ ਨਾਲ ਮੇਰਾ ਕੋਈ ਕੰਮ ਨਹੀਂ। ਪਰ ਚਮਰਟਾ ਗਾਠ ਨਾ ਜੰਨੀ, ਲੋਕ ਗਠਾਵੇ ਪਨਹੀ, ਮੈਂ ਜੁੱਤੀਆਂ ਗੰਢਣ ਨਹੀਂ ਜਾਣਦਾ, ਨਾ ਮੇਰੇ ਪਾਸ ਆਰ ਹੈ, ਨਾ ਮੇਰੇ ਪਾਸ ਕੋਈ ਰੰਬੀ ਹੈ ਜਿੱਥੋਂ ਮੈਂ ਕਿਸੇ ਜੋੜੇ ਟੁੱਟੇ ਹੋਏ ਨੂੰ ਕੱਟ ਕੇ ਉੱਥੇ ਰੋਪੋ ਕੋਈ ਤੋਪਾ ਲਾ ਦੇਵਾਂ, ਥਾਂ ਬਣਾ ਦੇਵਾਂ। ਹੁਣ ਇਹ ਸ਼ਬਦ ਦੇ ਰਾਹੀਂ ਰਵਿਦਾਸ ਭਗਤ ਮਹਾਰਾਜ ਜੀ ਕਹਿੰਦੇ ਨੇ, ਕਿੱਤਾ ਜ਼ਰੂਰ ਕਰਦੇ ਸੀ ਪਰ ਜੁੱਤੀਆਂ ਗੰਢਦੇ ਹੋਏ ਪਰਮੇਸ਼ਰ ਨੂੰ ਵੀ ਨਾਲ ਗੰਢੀ ਜਾਂਦੇ ਹੈ। ਨਾਮਦੇਵ ਜੀ ਕੱਪੜਿਆਂ ਨੂੰ ਰੰਗਦੇ ਹੋਏ ਨਾਲ ਮਨ ਨੂੰ ਵੀ ਰੰਗੀ ਜਾਂਦੇ ਹੈ। ਪਰ ਗੁਰਮੁਖ ਪਿਆਰਿਓ, ਰਵਿਦਾਸ ਭਗਤ ਮਹਾਰਾਜ ਜੀ ਕਹਿੰਦੇ, ਮੈਂ ਸਰੀਰ ਰੂਪੀ ਜੁੱਤੀ ਨਹੀਂ ਕਿਸੇ ਨਾਲ ਗੰਢੀ, ਮੈਂ ਕਿਸੇ ਰੁੱਸੇ ਹੋਏ ਨੂੰ ਮਨਾਇਆ ਹੀ ਨਹੀਂ। ਤੁਸੀਂ ਸੰਸਾਰ ਦੀਆਂ ਜੁੱਤੀਆਂ ਗੰਢਦੇ ਹੋ, ਪਰਿਵਾਰ ਰੁੱਸ ਜਾਂਦਾ ਉਹਨੂੰ ਮਨਾਉਂਦੇ ਹੋ, ਇਸਤਰੀ ਰੁੱਸ ਜਾਂਦੀ ਹੈ ਉਹਨੂੰ ਮਨਾਉਂਦੇ ਹੋ, ਪੁੱਤਰ ਰੁੱਸ ਜਾਂਦਾ ਉਹਨੂੰ ਮਨਾਉਂਦੇ ਹੋ, ਕੋਈ ਸਾਕ ਸੰਬੰਧੀ ਰੁੱਸ ਜਾਂਦੇ ਨੇ ਉਹਨੂੰ ਮਨਾਉਂਦੇ ਆ। ਪਰ ਰਵਿਦਾਸ ਭਗਤ ਮਹਾਰਾਜ ਜੀ ਕਹਿੰਦੇ ਨੇ, ਮੈਂ ਇਹ ਸਰੀਰ ਰੂਪੀ ਆਪਦੀ ਸਰੀਰ ਰੂਪੀ ਜੁੱਤੀ ਕਿਸੇ ਦੇ ਨਾਲ ਮੇਲ ਕਰਨ ਵਾਸਤੇ ਨਹੀਂ ਗੰਢੀ ਕਿ ਤੂੰ ਮੇਰੇ ਨਾਲ ਰੁੱਸ ਗਿਆ, ਤੂੰ ਮੇਰੇ ਨਾਲ ਬੋਲ ਚਾਲ ਦੀ ਸਾਂਝ ਪਾ ਲੈ। ਇਹ ਉਪਦੇਸ਼ ਕਰਦੇ ਨੇ ਸ਼ਬਦ ਦੇ ਰਾਹੀਂ ਕਿ ਪਰਮੇਸ਼ਰਾ, ਮੈਂ ਕਿਸੇ ਨੂੰ ਗੰਢਣ ਨਹੀਂ ਜਾਣਦਾ, ਮੈਂ ਤਾਂ ਤੈਨੂੰ ਹੀ ਗੰਢ ਰਿਹਾ ਹਾਂ। ਪਰ ਹੁਣ ਮੇਰਾ ਜਮਾਂ ਦੇ ਨਾਲ ਕੋਈ ਕੰਮ ਨਹੀਂ, ਕਿਉਂਕਿ ਰਵਿਦਾਸ ਜਪੈ RAM ਨਾਮਾ, ਮੈਂ ਤਾਂ ਰਾਮ ਦੇ ਨਾਮ ਨੂੰ ਜਪਿਆ, ਮੋਹ ਜਮ ਸੋ ਨਾਹੀ ਕਾਮਾ, ਮੇਰਾ ਉਹਨਾਂ ਨਾਲ ਕੀ ਕੰਮ ਹੈ, ਲੇਖਾ ਜੋਖਾ ਮੇਰਾ ਤਾਂ ਖਤਮ ਹੋ ਗਿਆ। ਜੋ ਸੋਹੰ ਇੱਕ ਗੁਰਮੁਖ ਪਿਆਰਾ ਮੈਂ ਵੇਖਿਆ ਹੈ, ਉਹਨਾਂ ਦਾ ਹੱਥ ਦੇ ਔਰ ਉੱਪਰ ਲਿਖਾਇਆ ਹੁੰਦਾ ਸੋ ਹੂੰ, ਬਹੁਤ ਲਿਖਾਇਆ ਹੁੰਦਾ ਸੋ ਹੂੰ। ਤੇ ਮੈਂ ਪੁੱਛਿਆ, ਗੁਰਮੁਖਾ, ਇਹ ਜਿਹੜਾ ਸੋ ਹੂੰ ਸ਼ਬਦ ਹੈ, ਬਹੁਤ ਉੱਚ ਕੋਟੀ ਦਾ ਇਹ ਸ਼੍ਰੋਮਣੀ ਸ਼ਬਦ ਹੈ। ਇਹ ਦਸਵੇਂ ਦਵਾਰ ਦਾ ਸ਼ਬਦ ਹੈ। ਜਦੋਂ ਰਵਿਦਾਸ ਭਗਤ ਮਹਾਰਾਜ ਉਪਦੇਸ਼ ਨੇ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਟਕ ਕਨਕ ਜਲ ਤਰੰਗ ਜੈਸਾ। ਜਦੋਂ ਪਾਣੀ ਦੇ ਵਿੱਚ ਬੁੱਲਾ ਪਾਣੀ ਮਿਲ ਜਾਂਦਾ ਹੈ, ਸੋਨੇ ਦੇ ਗਹਿਣੇ ਟੁਕੜੇ ਹੋਏ ਹੋਏ ਉਹਨਾਂ ਨੂੰ ਢਾਲ ਕੇ ਸੋਨਾ ਬਣ ਜਾਂਦੇ ਨੇ। ਤੇ ਫਿਰ ਰਵਿਦਾਸ ਭਗਤ ਮਹਾਰਾਜ ਜੀ ਪਰਮੇਸ਼ਰ ਦਾ ਨਾਮ ਜਪਦੇ ਜਪਦੇ ਪਰਮੇਸ਼ਰ ਦੇ ਰੂਪ ਹੋ ਗਏ। ਇਹ ਸਭ ਦਸਵੇਂ ਦਵਾਰ ਦਾ ਤੇ ਸੋ ਹੂੰ ਤੇ ਸੋ ਓ ਹੰ ਹੂੰ ਉਹ ਤੇ ਹੁਣ ਮੈਂ ਇੱਕ ਹੋ ਗਿਆ ਹੂੰ, ਹੁਣ ਤੇਰੇ ਦੇ ਵਿੱਚ ਮੇਰੇ ਕੋਈ ਫਰਕ ਨਹੀਂ। ਐ ਭਗਵਾਨ, ਐ ਮਨੁੱਖ, ਮੈਂ ਤੈਨੂੰ ਪਰਮੇਸ਼ਰ ਰੂਪ ਸਮਝ ਕੇ ਜੱਫੀ ਪਾਈ ਹੈ, ਪਿੱਛੇ ਤੋੜ ਕੇ ਸਿੱਟ ਦਿੱਤਾ ਕਿ ਜਾਤ ਚਮਾਰੈ। ਪਰ ਜੇ ਤੂੰ ਭਗਵਾਨ ਦਾ ਰੂਪ ਹੋਵੇਂ, ਤੂੰ ਜਾਤ ਪਾਤ ਬਾਰੇ ਬਿਨਾਂ ਬੋਲੇ। ਪਰਮੇਸ਼ਰ ਦੇ ਪਿਆਰਿਆਂ ਦੀ ਕੋਈ ਜਾਤ ਨਹੀਂ ਹੁੰਦੀ, ਪਰਮੇਸ਼ਰ ਦੀ ਕੋਈ ਜਾਤ ਨਹੀਂ। ਜਦੋਂ ਗੁਰਮੁਖ ਪਿਆਰਿਓ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਹੈ, ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਪਿੰਦਰੇ ਸਭ ਉਤਪਾਤੀ। ਕਹੋ ਰੇ ਪੰਡਤ ਬਾਮਨ ਕਬ ਕੇ ਹੋਏ, ਬਾਮਨ ਕਹਿ ਕਹਿ ਜਨਮ ਮਤ ਖੋਏ ਰਹਾਓ। ਜੋ ਤੂੰ ਬ੍ਰਹਮ ਬ੍ਰਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਹਮ ਤੋ ਮੈਂ ਇੱਕ ਸ਼ੂਦਰ ਹਾਂ, ਤੁਸੀਂ ਬ੍ਰਹਮ ਹੋ, ਪਰ ਇਹ ਦੱਸੋ ਵੀ ਫਿਰ ਮੇਰੇ ਵਿੱਚ ਲਹੂ ਜਾਂ ਤੇਰੇ ਵਿੱਚ ਦੁੱਧ ਆ, ਜਾਂ ਤੇਰੇ ਵਿੱਚ ਲਹੂ ਜਾਂ ਮੇਰੇ ਵਿੱਚ ਦੁੱਧ ਹੈ, ਇਹਦਾ ਕੋਈ ਫਰਕ ਹੈ? ਫਿਰ ਇੱਕ ਰਸਤੇ ਜਿਹੜੇ ਮੈਂ ਆ, ਉਹੀ ਰਸਤੇ ਤੂੰ ਆਇਆ। ਜਿਹਨੇ ਤੈਨੂੰ ਪੈਦਾ ਕੀਤਾ, ਉਸਨੇ ਮੈਨੂੰ ਪੈਦਾ ਕੀਤਾ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਤੁਸੀਂ ਬ੍ਰਾਹਮਣ ਮੈਂ ਸੂਦ ਹਾਂ, ਹਮ ਕਤ ਲੋਹੂ ਤੁਮ ਕਤ ਦੂਧ। ਕਿ ਮੇਰੇ ਚ ਲੋਹੂ ਹੈ, ਤੇਰੇ ਚ ਦੁੱਧ ਆ, ਦੱਸ। ਕਹੈ ਕਬੀਰ ਜੋ ਬ੍ਰਹਮ ਵਿਚਾਰੈ, ਸੋ ਬ੍ਰਾਹਮਣ ਕਹੀਐ ਹੈ ਹਮਾਰੈ।
ਜੋ ਬ੍ਰਹਮ ਪਰਮੇਸ਼ਰ ਦੀ ਵਿਚਾਰ ਕਰਦਾ ਹੈ, ਉਹੀ ਬ੍ਰਾਹਮਣ ਹੈ। ਜਾਤ ਕਰਕੇ ਨਾ ਕੋਈ ਪੰਡਤ ਹੈ, ਨਾ ਬ੍ਰਾਹਮਣ ਹੈ, ਨਾ ਕੋਈ ਚਮਾਰ ਹੈ, ਨਾ ਕੋਈ ਨਾਈ ਹੈ, ਨਾ ਕੋਈ ਜੱਟ ਹੈ, ਪਰ ਉਸ ਨੂੰ ਵਿਚਾਰਨ ਵਾਲਾ ਦਾ ਰੂਪ ਹੋ ਜਾਂਦਾ, ਉਹਦੀ ਜਾਤ ਪਾਤ ਫਿਰ ਕੋਈ ਨਹੀਂ ਰਹਿੰਦੀ। ਜੋ ਬ੍ਰਾਹਮਣ ਬ੍ਰਹਮ ਦੀ ਵਿਚਾਰ ਕਰਦਾ ਹੈ, ਉਹੀ ਬ੍ਰਾਹਮਣ ਹੋ ਸਕਦਾ ਹੈ। ਜਾਤ ਕਰਕੇ ਜੋ ਕੁਛ ਮਰਜ਼ੀ ਬੋਲੀ ਜਾਓ, ਪਰ ਉਹ ਨਹੀਂ ਹੋ ਸਕਦਾ। ਤੇ ਕਹਿੰਦੇ ਹੁਣ ਮੈਂ ਸੋ ਹੂੰ ਉਹ, ਤੇ ਹੁਣ ਮੈਂ ਇੱਕ ਹੋ ਗਿਆ ਹੂੰ, ਹੁਣ ਮੇਰੇ ਵਿੱਚ ਕੋਈ ਅੰਤਰਾ ਨਹੀਂ ਹੈ। ਮੈਂ ਕਿਸੇ ਨੂੰ ਗੰਢਿਆ ਨਹੀਂ, ਮੈਂ ਸਰੀਰ ਰੂਪੀ ਜੁੱਤੀ ਨਹੀਂ ਗੰਢੀ, ਮੈਂ ਜੋ ਗੰਢਿਆ ਪਰਮੇਸ਼ਰ ਨਾਲ ਗੰਢ ਪਾਈ ਹੈ, ਉਹਨੂੰ ਗੰਢਿਆ। ਹੁਣ ਮੈਂ ਉਹਦਾ ਰੂਪ ਹੋ ਗਿਆ। ਹੁਣ ਮੇਰਾ ਜਿਹੜਾ ਚੱਕਰ ਚੱਲਦਾ ਸੀ ਜਨਮ ਮਰਨ ਦਾ, ਉਹ ਹੋ ਗਿਆ ਖਤਮ। ਹੁਣ ਤੋਹੀ੍੍ਮੋਹੀ੍੍ ਤੋਹੀ੍੍ਅੰਤਰ ਕੈਸਾ ਵੱਖਰਾ ਕਰਕੇ ਭਰਮ ਕੱਢ ਕੇ ਇਹ ਸੰਸਾਰ ਦੇ ਲੋਕੋ ਕਹਿੰਦੇ ਇੱਕ ਸੀ ਪ੍ਰਮਾਤਮਾ ਤੇ ਆਤਮਾ ਦੇਖਣ ਨੂੰ ਦੋ ਸੀ, ਪਰ ਹੁਣ ਆਤਮਾ ਪਰਮਾਤਮਾ ਇੱਕ ਹੋ ਗਏ ਹਨ। ਆਓ ਸਾਧ ਸੰਗਤ, ਇਹ ਭਗਤ ਰਵਿਦਾਸ ਮਹਾਰਾਜ ਜੀ ਦਾ ਜੋ ਪਰਮੇਸ਼ਰ ਦੇ ਬੋਲ ਤਨ ਦੇ ਵਿੱਚੋਂ ਪੈਦਾ ਹੋਏ ਨੇ, ਜਿਸ ਤਰ੍ਹਾਂ ਇਸਤਰੀ ਤਨ ਦੇ ਵਿੱਚੋਂ ਤਨ ਨੂੰ ਜਨਮ ਦਿੰਦੀ ਹੈ, ਸਾਧ ਸੰਗਤ ਦੀ ਬਹੁਤ ਪੀੜਾ ਵੀ ਹੁੰਦੀ ਹੈ। ਪਰਮੇਸ਼ਰ ਤੋਂ ਵਿਛੜਿਆ ਹੋਇਆ ਗੁਰਮੁਖਾਂ ਨੂੰ ਵੀ ਬਹੁਤ ਪੀੜਾ ਹੁੰਦੀ ਹੈ, ਬਹੁਤ ਭਿਆਨਕ ਪੀੜਾ ਲੱਗੀ ਹੁੰਦੀ ਹੈ, ਪਰਮੇਸ਼ਰ ਕਦੋਂ ਮਿਲੇ, ਕਦੋਂ ਮਿਲੇ। ਪਰ ਸਾਧ ਸੰਗਤ, ਜਿਸ ਰਵਿਦਾਸ ਭਗਤ ਮਹਾਰਾਜ ਤਨ ਦੇ ਵਿੱਚ ਪਰਮੇਸ਼ਰ ਨੇ ਜਨਮ ਲਿਆ, ਉਸ ਜਨਮ ਲੈਤੇ ਹੋਏ ਬੋਲ ਪਰਮੇਸ਼ਰ ਦੇ ਅਸੀਂ ਗਾਉਣੇ ਹੈ। ਜਿਸ ਦੇ ਤਨ ਦੇ ਵਿੱਚੋਂ ਪੈਦਾ ਹੋਏ ਸੀ ਸ਼ਬਦ, ਸ਼ਬਦ ਨੂੰ ਅਸੀਂ ਬਿਆਨ ਕਰਦੇ ਹਾਂ, ਵਿਚਾਰਦੇ ਹਾਂ। ਪਰ ਗੁਰਮੁਖ ਪਿਆਰਿਓ, ਜਦੋਂ ਸਾਡੇ ਤਨ 'ਚ ਪਰਮੇਸ਼ਰ ਜਨਮ ਲਵੇਗਾ, ਗੱਲ ਫੇਰ ਬਣਨੀ ਹੈ। ਜਦੋਂ ਅਸੀਂ ਇਹ ਭਗਤ ਰਹਿਬਰ ਦੇ ਕਹੇ ਹੋਏ ਰੱਬੀ ਬੋਲ ਸ਼ਬਦ ਵਿਚਾਰ ਕਰਦੇ ਕਰਦੇ ਉਹਤੇ ਅਮਲ ਕਰਾਂਗੇ, ਤਾਂ ਹੀ ਉਸ ਦਾ ਸੋ ਹੂੰ ਇੱਕ ਰੂਪ ਹੋ ਸਕਾਂਗੇ। ਔਰ ਸਾਧ ਸੰਗਤ, ਇਹ ਨਹੀਂ ਹੈ, ਇਹ ਰਵਿਦਾਸ ਭਗਤ ਮਹਾਰਾਜ ਦਾ ਬਖਸ਼ਿਆ ਹੈ ਸ਼ਬਦ ਦੇ ਵਿਚਾਰ ਸਾਂਝੇ ਕੀਤੇ ਹੈ। ਵਿਚਾਰਾਂ ਕਰਦਾ ਅਨੇਕ ਹੀ ਗਲਤੀਆਂ ਹੋ ਗਈਆਂ ਹਨ। ਸਤਿਗੁਰੂ ਜੀ ਸੰਗਤ ਬਖਸ਼ਣ ਯੋਗ ਹੈ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।